ਹਾਂਜੀ ਦੋਸਤੋ, ਪਾਕਿਸਤਾਨ ਦੇ ਮਸ਼ਹੂਰ ਐਕਟਰ ਜੋ ਕਿ ਇਫਤਾਰ ਖਾਨ ਬਾਰੇ ਤੁਸੀਂ ਸਭ ਜਾਣਦੇ ਹੋ, ਜੋ ਕਿ ਚੱਲ ਮੇਰਾ ਪੁੱਤ ਵਰਗੀਆਂ ਵੱਡੀਆਂ ਵੱਡੀਆਂ ਫਿਲਮਾਂ ਦੇ ਵਿੱਚ ਕੰਮ ਕਰ ਚੁੱਕਿਆ ਹੈ, ਜਿਸ ਨੂੰ ਦੋਸਤੋ ਜੋ ਕਿ ਹੈ ਪੰਜਾਬੀ ਐਕਟਰਾਂ ਵੱਲੋਂ ਹੀ ਐਡੀ ਵੱਡੀ ਸ਼ੋਹਰਤ ਤੇ ਨਾਮ ਮਿਲਿਆ ਹੈ। ਬਾਕੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਰਤ ਤੇ ਪਾਕਿਸਤਾਨ ਵਿੱਚ ਜੰਗ ਲੱਗੀ ਹੋਈ ਸੀ, ਉਸੇ ਨੂੰ ਲੈ ਕੇ ਚੱਲਦਿਆਂ ਜੋ ਕਿ ਇਫਤਾਰ ਖਾਨ ਵੱਲੋਂ ਇੱਕ ਵੱਡਾ ਬਿਆਨ ਕੀਤਾ ਗਿਆ ਸੀ। ਉਸ ਵਿੱਚ ਇਫਤਾਰ ਖਾਨ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਜੋ ਕਿ ਹਿੰਦੁਸਤਾਨ ਤੇ ਪੰਜਾਬ ਨੂੰ ਅਸੀਂ ਮਿੱਟੀ 'ਚ ਮਿਲਾ ਦਿਆਂਗੇ, ਅਸੀਂ ਇਸ ਨੂੰ ਤਬਾਹ ਕਰ ਦਿਆਂਗੇ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸੇ ਨੂੰ ਲੈ ਕੇ ਚੱਲਦੇ ਹਾਂ ਜੋ ਕਿ ਪੰਜਾਬ ਦੇ ਕਿਸੇ ਵੀ ਐਕਟਰ ਵੱਲੋਂ ਜੋ ਕਿ ਕੋਈ ਵੀ ਇਹੋ ਜਿਹੀ ਸਟੇਟਮੈਂਟ ਨਹੀਂ ਸੀ ਦਿੱਤੀ ਜਾ ਰਹੀ, ਜੋ ਕਿ ਪੰਜਾਬ ਦੇ ਸਿੰਗਰਾਂ ਤੇ ਐਕਟਰਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਹ ਜੰਗ ਨਹੀਂ ਲੱਗਣੀ ਚਾਹੀਦੀ, ਇਹ ਜੰਗ ਇੱਥੇ ਹੀ ਰੁਕ ਜਾਣੀ ਚਾਹੀਦੀ ਹੈ। ਉਸੇ ਨੂੰ ਲੈ ਕੇ ਚੱਲਦੇ ਹਾਂ ਜੋ ਕਿ ਇਫਤਾਰ ਖਾਨ ਦੇ ਜੋ ਕਿ ਦੋਸਤੋ ਵੱਡੇ ਵੱਡੇ ਬਿਆਨ ਸਨ, ਜੋ ਕਿ ਗਲਤ ਬਿਆਨ ਕੀਤੇ ਜਾ ਰਹੇ ਸਨ। ਉਸੇ ਨੂੰ ਲੈ ਕੇ ਚੱਲਦੇ ਹਾਂ ਜੋ ਕਿ ਪੰਜਾਬ ਦੇ ਸਿੰਗਰ ਤੇ ਐਕਟਰਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਇਸ ਦਾ ਬਾਈਕਾਟ ਕਰਦੇ ਹਾਂ, ਅੱਜ ਤੋਂ ਬਾਅਦ ਅਸੀਂ ਇਸ ਨਾਲ ਕੋਈ ਫਿਲਮ ਨਹੀਂ ਕਰਾਂਗੇ ਔਰ ਅਸੀਂ ਇਸ ਦੀ ਪੰਜਾਬ ਵਿੱਚ ਕੋਈ ਵੀ ਫਿਲਮ ਨਹੀਂ ਲੱਗਣ ਦਿਆਂਗੇ। ਬਾਕੀ ਦੋਸਤੋ, ਬਿੰਨੀ ਢਿੱਲੋਂ ਵੱਲੋਂ, ਗੁੱਗੂ ਗਿੱਲ ਵੱਲੋਂ ਤੇ ਹੋਰ ਹੀ ਵੱਡੇ ਵੱਡੇ ਐਕਟਰਾਂ ਵੱਲੋਂ ਜੋ ਕਿ ਵੱਡੇ ਬਿਆਨ ਦਿੱਤੇ ਗਏ ਹਨ ਕਿ ਇਹ ਸਾਡੇ ਸਿਰ ਤੇ ਹੀ ਬਣਿਆ ਹੈ, ਇਹ ਸਾਡੇ ਥਾਲੀ 'ਚ ਰੋਟੀ ਖਾ ਕੇ ਸਾਡੇ ਸ਼ੇਕ ਕਰ ਰਿਹਾ ਹੈ। ਬਾਕੀ ਦੋਸਤੋ, ਤੁਸੀਂ ਇਫਤਾਰ ਖਾਨ ਬਾਰੇ ਕੀ ਕਹਿਣਾ ਚਾਹੋਗੇ ਤੇ ਪੰਜਾਬ ਦੇ ਐਕਟਰਾਂ ਸਿੰਗਰਾਂ ਬਾਰੇ ਕੀ ਕਹਿਣਾ ਚਾਹੋਗੇ ਜੋ ਕਿ ਇਸ ਦੀ ਉਲੰਘਣਾ ਕਰ ਰਹੇ ਹਨ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਵੱਲ। ਧੰਨਵਾਦ।